26 ਜਨਵਰੀ ਨੂੰ tractor march ਦੇਸ਼ ਭਰ ਦੇ ਵਿੱਚ। ਲੋਹੜੀ ਵਾਲੇ ਦਿਨ ਜਿਹੜਾ ਨਵਾਂ ਮੰਡੀਕਰਨ ਦੀ ਨੀਤੀ ਵਾਲਾ ਖਰੜਾ ਆਇਆ, ਉਹਦੀਆਂ ਕਾਪੀਆਂ ਸਾੜਨ ਵਾਲਾ ਪ੍ਰੋਗਰਾਮ ਹੈ। 10 ਤਰੀਕ ਨੂੰ ਦੇਸ਼ ਭਰ ਦੇ ਵਿੱਚ ਕੇਂਦਰ ਦੇ ਸਰਕਾਰ ਦੇ ਪੁਤਲੇ ਫੂਕਣ ਦਾ ਵੀ ਪ੍ਰੋਗਰਾਮ ਹੈ।
ਡੱਲੇਵਾਲ ਸਾਹਿਬ ਦੀ ਸਿਹਤ ਕੱਲ੍ਹ ਰਾਤ ਵੀ ਕਾਫੀ ਵਿਗੜ ਗਈ ਸੀਗੀ। ਇੱਕ ਵਾਰ ਤਾਂ ਕਹਿੰਦੇ ਨੇ ਡਾਕਟਰਾਂ ਨੇ ਕਹਿ ਦਿੱਤਾ ਸੀਗਾ ਜੀ ਅਸੀਂ ਬੇਬਸ ਹਾਂ। ਜਿਹੜੇ ਉਹ ਬੈਠੇ ਆ ਕੇਂਦਰ ਸਰਕਾਰ ਵਾਲੇ ਮੁਖੀ, ਉਹਨਾਂ ਨੂੰ ਤਰਸ ਨਹੀਂ ਆ ਰਿਹਾ। ਬਾਬਰ ਨੂੰ ਜਾਬਰ ਕਿਹਾ ਸੀਗਾ ਨਾਨਕ ਪਾਤਸ਼ਾਹ ਨੇ, ਹੁਣ ਨਰਿੰਦਰ Modi ਨੂੰ ਕੀ ਕਹੀਏ? 2 ਰੁਪਏ ਕਿਲੋ ਆ ਗੋਭੀ, ਤੁਸੀਂ ਕਿੰਨੇ ਰੁਪਏ ਕਿਲੋ ਲੈਣੇ ਹੋ ਬਾਜ਼ਾਰ ਚੋਂ?
ਬਾਜ਼ਾਰ ਚੋਂ 20 ਰੁਪਏ।
20 ਰੁਪਏ। ਮੰਡੀ 'ਚ 2 ਰੁਪਏ ਕਿਲੋ ਆ ਗੋਭੀ। ਕਿਸਾਨ ਨੇ 4 ਮਹੀਨੇ ਫਸਲ ਪਾਲੀ ਆ, ਉਸ ਨੂੰ 2 ਰੁਪਏ ਕਿਲੋ ਦੇ ਹਿਸਾਬ ਨਾਲ ਮਿਲ ਰਹੇ ਨੇ। 2 ਰੁਪਏ ਕਿਲੋ ਵੀ ਕਿਸਾਨ ਨੂੰ ਨਹੀਂ ਮਿਲ ਰਹੇ, ਤੇ ਉਹ ਵੀ ਮਤਲਬ ਕਿ ਕਿਸਾਨ ਵੇਚ ਰਿਹਾ ਅੱਗੇ, ਉਹ ਆੜ੍ਹਤੀ ਕੁਛ ਆੜ੍ਹਤ ਲੈ ਲੈਂਦੇ ਆ, ਕਿੰਨੇ ਕੁ ਮਿਲਦੇ ਹੋਣਗੇ ਫਿਰ ਉਹਨੂੰ? ਗਾਜਰ 28 ਕਿਲੋ ਦਾ ਗੱਟਾ ਜਿਹੜਾ ਹੈਗਾ ਉਹ ਤੁਹਾਨੂੰ ਮਿਲ ਜਾਂਦਾ 90 ਕੁ ਰੁਪਏ ਦਾ, 90 ਤੋਂ 100 ਰੁਪਏ ਦਾ ਮਿਲ ਜਾਂਦਾ ਤੁਹਾਨੂੰ ਮੰਡੀ 'ਚ 28 ਕਿਲੋ ਦਾ। 3 ਰੁਪਏ ਕਿਲੋ ਕਹਿ ਸਕਦੇ ਹਾਂ ਆਪਾਂ, 3 ਰੁਪਏ ਕਿਲੋ ਵਿਕੀ ਤੇ ਮੰਡੀ 'ਚ ਤਾਂ ਬਾਜ਼ਾਰ 'ਚ ਕੀ ਰੇਟ ਆ? 20 ਰੁਪਏ ਕਿਲੋ।
ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਜੀ। ਡੱਲੇਵਾਲ ਸਾਹਿਬ ਦਾ ਮਰਨ ਵਰਤ 44ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ ਤੇ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਕਹਿੰਦੇ ਰਾਤ ਨੂੰ 3-3 4-4 ਵਾਰ ਉਹਨਾਂ ਦਾ ਚੈੱਕਅਪ ਕਰਨਾ ਪੈ ਰਿਹਾ ਹੈ। ਬੀਪੀ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ ਕਾਫੀ ਡਾਊਨ ਜਾਣ ਲੱਗ ਪਿਆ ਤੇ ਉਹਨੂੰ ਕਹਿੰਦੇ ਅਪ ਲਿਆਉਣ ਵਾਸਤੇ ਹੁਣ ਇੱਕੋ ਹੀ ਉਹਨਾਂ ਕੋਲ ਤਰੀਕਾ ਹੈ ਕਿ ਉਹਨਾਂ ਨੂੰ ਲੱਤਾਂ ਵਾਲੇ ਪਾਸਿਓਂ ਥੋੜ੍ਹੀ ਸਪੋਰਟ ਦੇ ਦਿੱਤੀ ਜਾਵੇ, ਉੱਪਰ ਚੱਕ ਦਿੱਤੀਆਂ ਜਾਣ ਤੇ ਤਾਂ ਜੋ ਨਾਰਮਲ ਹੋ ਜਾਵੇ। ਪਰ ਹੁਣ ਕਹਿੰਦੇ ਬੋਲਣ ਤੋਂ ਵੀ ਅਸਮਰੱਥ ਹੋ ਗਏ ਨੇ, ਬੋਲਣ ਦੇ ਉੱਤੇ ਵੀ ਉਹਨਾਂ ਦਾ ਜਿਹੜਾ ਹੁਣ ਜ਼ੋਰ ਨਹੀਂ ਰਹਿ ਗਿਆ। ਤੇ ਦੂਜੇ ਪਾਸੇ ਕਿਸਾਨਾਂ ਨੇ ਕਈ ਐਲਾਨ ਕਰ ਦਿੱਤੇ ਨੇ। ਇੱਕ ਤਾਂ 26 ਜਨਵਰੀ ਨੂੰ tractor march ਦੇਸ਼ ਭਰ ਦੇ ਵਿੱਚ, ਦੂਜਾ ਲੋਹੜੀ ਵਾਲੇ ਦਿਨ ਜਿਹੜਾ ਨਵਾਂ ਮੰਡੀਕਰਨ ਦੀ ਨੀਤੀ ਵਾਲਾ ਖਰੜਾ ਆਇਆ, ਉਹਦੀਆਂ ਕਾਪੀਆਂ ਸਾੜਨ ਵਾਲਾ ਪ੍ਰੋਗਰਾਮ ਹੈ ਤੇ 10 ਤਰੀਕ ਨੂੰ ਦੇਸ਼ ਭਰ ਦੇ ਵਿੱਚ ਕੇਂਦਰ ਦੇ ਸਰਕਾਰ ਦੇ ਪੁਤਲੇ ਫੂਕਣ ਦਾ ਵੀ ਪ੍ਰੋਗਰਾਮ ਹੈ। ਸੋ ਕਿਸਾਨ ਆਪਣੀਆਂ ਗਤੀਵਿਧੀਆਂ ਜਾਰੀ ਰੱਖ ਰਹੇ ਨੇ, ਪਰ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਚਿੰਤਾ ਜ਼ਰੂਰ ਹੈ ਜੀ।
ਡੱਲੇਵਾਲ ਸਾਹਿਬ ਦੀ ਸਿਹਤ ਤਾਂ ਖੈਰ ਕੱਲ੍ਹ ਰਾਤ ਵੀ ਕਾਫੀ ਵਿਗੜ ਗਈ ਸੀਗੀ। ਚਲੋ ਇੱਕ ਵਾਰ ਤਾਂ ਕਹਿੰਦੇ ਨੇ ਡਾਕਟਰਾਂ ਨੇ ਕਹਿ ਦਿੱਤਾ ਸੀਗਾ ਜੀ ਅਸੀਂ ਬੇਬਸ ਹਾਂ। ਡੱਲੇਵਾਲ ਸਾਹਿਬ ਨੂੰ ਬੇਬਸ ਹੋ ਗਏ ਸੀ ਡੱਲੇਵਾਲ ਸਾਹਿਬ ਦੇ ਬਾਰੇ। ਤੇ ਪਰ ਜਿਹੜੇ ਉਹ ਬੈਠੇ ਆ ਕੇਂਦਰ ਸਰਕਾਰ ਵਾਲੇ ਮੁਖੀ, ਉਹਨਾਂ ਨੂੰ ਤਰਸ ਨਹੀਂ ਆ ਰਿਹਾ। ਤੈਂ ਕੀ ਦਰਦ, ਬਾਬਰ ਨੂੰ ਜਾਬਰ ਕਿਹਾ ਸੀਗਾ ਨਾਨਕ ਪਾਤਸ਼ਾਹ ਨੇ, ਬਾਬਰ ਨੂੰ ਜਾਬਰ ਕਿਹਾ ਸੀਗਾ। ਤੇ ਹੁਣ ਕੀ ਕਹੀਏ, ਹੁਣ ਨਰਿੰਦਰ Modi ਨੂੰ ਕੀ ਕਹੀਏ? ਕੀ ਬਦਲਾ ਲੈ ਰਹੇ ਨੇ ਉਹ, ਜਿਵੇਂ ਪਹਿਲਾਂ ਬਦਲਾ ਲੈਂਦੇ ਸੀਗੇ ਸਿੱਖਾਂ ਨੇ? ਕਿੱਦਾਂ ਸਾਡੀਆਂ ਧੀਆਂ ਭੈਣਾਂ, ਹਿੰਦੂ ਵੀਰਾਂ ਦੀਆਂ ਧੀਆਂ ਭੈਣਾਂ ਬਚਾਈਆਂ, ਹਿੰਦ ਨੂੰ ਬਚਾਇਆ, ਸਿੱਖ ਨੇ ਹਿੰਦ ਨੂੰ ਬਚਾਇਆ, ਬੱਚੇ ਸ਼ਹੀਦ ਕਰਾ ਤੇ ਗੁਰੂ ਪਾਤਸ਼ਾਹ ਨੇ, ਤੇ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਨਵੇਂ ਤਰੀਕੇ ਨਾਲ ਸਾਡੇ ਧਰਮ ਨੂੰ ਤੋਰਿਆ, ਜਾਤਾਂ ਪਾਤਾਂ ਖਤਮ ਕੀਤੀਆਂ, ਇੱਕ ਇਨਸਾਨ ਬਣਾਇਆ, ਇੱਕ ਤੂੰ ਇਨਸਾਨ ਹੈ। ਤੇ ਉਹਨੇ ਬਾਬਰ ਨੂੰ ਜਾਬਰ ਕਿਹਾ ਸੀਗਾ। ਪਾਪ ਕੀ ਜੰਗ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ। ਵੀ ਲਾ ਲਓ ਇਦਾਂ ਹੀ ਆ ਕੁਛ ਤਰਵਿੰਦਰ ਜੀ।
ਬਿਲਕੁਲ ਜੀ।
ਮਤਲਬ ਕਿ ਸਾਡੇ ਇੱਥੇ Dallewal ਸਾਹਿਬ ਦੀ ਸਿਹਤ, ਬਜ਼ੁਰਗਾਂ ਤੇ ਜ਼ੁਲਮ ਕਰਨਾ ਵੈਸੇ ਹੀ ਸਾਡੇ ਭਾਰਤ ਵਿੱਚ ਮਾੜਾ ਕਿਹਾ ਜਾਂਦਾ ਹੈ। ਬਜ਼ੁਰਗਾਂ ਨੂੰ ਜ਼ੁਲਮ ਕਰਨਾ, ਬੱਚਿਆਂ, ਔਰਤਾਂ ਤੇ ਬਜ਼ੁਰਗਾਂ ਦੀ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ। ਮੈਂ ਕਿਹਾ 70-72 ਸਾਲ ਦੇ ਨੇ ਸਾਡੇ Dallewal ਸਾਹਿਬ
ਜੀ,
ਤੇ ਬਜ਼ੁਰਗਾਂ ਨੂੰ ਨਹੀਂ ਮਾਫ ਕਰ ਰਹੇ Modi ਜੀ। ਇੱਕ ਬਜ਼ੁਰਗ ਦੀ ਸਾਰ ਲੈਣ ਵਾਸਤੇ ਵੀ ਨਹੀਂ ਆ ਰਹੇ Modi ਜੀ। ਮੈਂ ਤੁਹਾਨੂੰ ਕਿਹਾ ਨਾ ਵੀ ਬੜੇ ਜ਼ਾਲਮ ਤਰੀਕੇ ਨਾਲ ਚੱਲ ਰਹੇ ਨੇ ਸਾਡੇ ਹਾਕਮ, ਬੜੇ ਜ਼ਾਲਮ ਤਰੀਕੇ ਨਾਲ ਚੱਲ ਰਹੇ ਨੇ ਸਾਡੇ ਹਾਕਮ। ਤਰਸ ਦਾ ਤਾਂ ਕਿਤੇ ਪਾਤਰ ਹੈ ਹੀ ਨਹੀਂ ਗੇ। ਪਹਿਲਾਂ ਜਦੋਂ ਦਿੱਲੀ ਮੋਰਚੇ ਸੀਗੇ ਉਦੋਂ ਪਰਜੀਵੀ ਕਿਹਾ, ਅੱਤਵਾਦੀ ਕਿਹਾ, ਖਾਲਿਸਤਾਨੀ ਕਿਹਾ, ਇਹ ਕਿਸਾਨ ਹੀ ਨਹੀਂ ਹੈਗੇ ਕਿਹਾ, ਬੜਾ ਕੁਛ ਕਿਹਾ। ਬਾਅਦ 'ਚ ਕੰਗਣਾ ਰਣੌਤ ਵਰਗੀ ਦਾ ਕਹਿੰਦੇ ਬਲਾਤਕਾਰ ਹੁੰਦੇ ਰਹੇ ਨੇ ਉੱਥੇ। ਇਹ ਕਿਹਾ ਨਾ, ਤੇ ਜੇ ਕਿਹਾ ਫਿਰ ਹੁਣ ਚੁੱਪ ਹੀ ਕਰ ਜੋ। ਉਹਨਾਂ ਦੇ ਮੰਤਰੀ ਮਾੜੇ ਮੋਟੇ ਬੋਲਦੇ ਆ, ਮੰਤਰੀ ਕਹਿੰਦੇ ਆ ਕਿ ਜੀ ਇਹਨੂੰ ਇੱਦਾਂ ਲੋੜ ਹੀ ਨਹੀਂ ਸਾਨੂੰ, ਜਿੱਦਾਂ Punjab ਦਾ ਮਸਲਾ ਹੈਗਾ ਜੀ, ਇਹ ਤਾਂ ਮਤਲਬ ਕਿ ਕੀ ਤੁਸੀਂ ਕਿਹੜੇ ਪਾਸੇ ਨੂੰ ਕੀ ਕਰੋਗੇ ਇਹਨਾਂ ਦਾ ਲੋਕਾਂ ਦਾ?
ਅੱਛਾ, ਕੱਲ ਵੈਸੇ ਨਾ ਦਿੱਲੀ ਵਾਲੇ ਕਿਸਾਨਾਂ ਨਾਲ ਮੀਟਿੰਗ ਕਰ ਲਈ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੇ, ਕਹਿੰਦੇ ਦਿੱਲੀ ਦੇ ਕਿਸਾਨਾਂ ਦੀਆਂ ਬੜੀਆਂ ਸਮੱਸਿਆਵਾਂ ਸੀ, ਮੇਰੇ ਤੱਕ ਲੈ ਕੇ ਪਹੁੰਚੇ ਸੀ।
ਵੋਟਾਂ, ਉੱਥੇ ਵੋਟਾਂ ਕਰਕੇ ਉੱਥੇ ਧਿਆਨ ਦਿੱਤਾ ਜਾ ਰਿਹਾ, ਵੋਟਾਂ ਕਰਕੇ ਧਿਆਨ ਦਿੱਤਾ ਜਾ ਰਿਹਾ, ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਦਾ ਉੱਧਰ ਮੇਰਾ ਹੁਣ ਤੁਸੀਂ ਸਮਝੋ ਗੱਲ ਨੂੰ ਕਿ ਕਿੱਡੇ ਹਾਕਮ ਕਿੰਨਾ ਜ਼ਾਲਮ ਹੋਏਗਾ ਕਿ ਜਿਹੜਾ ਸਾਡੇ ਥਾਂ ਦੇ ਵਿੱਚ ਬਜ਼ੁਰਗਾਂ ਨੂੰ ਇੱਜ਼ਤ ਸਤਿਕਾਰ ਦੇਣਾ ਬਣਦਾ, ਬਜ਼ੁਰਗ ਨੂੰ ਮਰਨਾ ਨਹੀਂ ਚਾਹੀਦਾ।
ਹਾਂ,
ਕਰਮ ਸਿੰਘ ਹਿਸਟੋਰੀਅਨ ਕਹਿੰਦੇ ਨੇ, ਪਹਿਲਾਂ ਤੁਹਾਨੂੰ ਦੱਸਿਆ ਕਰਦਾ ਗੱਲ, ਕਹਿੰਦੇ ਜਦੋਂ ਬਜ਼ੁਰਗ ਮਰਦਾ ਨਾ ਮੈਂ ਤਾਹਾਂ ਮਾਰ ਕੇ ਰੋਨਾ, ਆਪਣੇ ਨਾਲ ਬੜਾ ਵੱਡਾ ਇਤਿਹਾਸ ਲੈ ਗਿਆ। ਹੁਣ ਉਸ ਬਜ਼ੁਰਗ ਨੂੰ ਮਾਰਨ ਦੇ ਡਾਕਟਰਾਂ ਨੇ ਕੱਲ੍ਹ ਕਹਿ ਦਿੱਤਾ, ਕਹਿੰਦੇ ਜੀ ਹੁਣ ਅਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਇਹ ਕਦ ਤੱਕ ਜਿਉਂਦਾ ਰਹਿਣਗੇ, Dallewal ਕਦ ਤੱਕ ਜਿਉਂਦਾ ਰਹਿਣਗੇ, ਅਸੀਂ ਨਹੀਂ ਕਹਿ ਸਕਦੇ ਗੱਲ ਇਹ।
ਜਿਹੜੀਆਂ ਗੱਲਾਂ ਇੱਥੋਂ ਕਹਿੰਦੇ ਆ ਥੋੜੇ ਸਖਤ ਲੱਗਦੀਆਂ ਨੇ, ਲੱਗਦੀਆਂ ਹੋਣਗੀਆਂ ਸਾਰਿਆਂ ਨੂੰ ਵੀ ਇਹ ਗੱਲ ਕਹਿ ਦਿੰਦੇ ਆ, ਪਰ ਸੱਚੀਆਂ ਨੇ। ਬਾਬਰ ਨੂੰ ਜਾਬਰ ਕਹਿ ਕੇ ਵੱਡਾ ਜ਼ਬਰਦਸਤ ਕੰਮ ਕਰਨ ਵਾਲੇ ਬਾਬੇ ਨਾਨਕ ਦੇ ਵਾਰਸਾਂ ਨੂੰ ਤੁਸੀਂ ਅੱਜ ਇਹ ਕਰ ਰਹੇ ਹੋ। ਜਿਨ੍ਹਾਂ ਨੇ ਹਿੰਦ ਬਚਾਇਆ, ਜਿਨ੍ਹਾਂ ਨੇ ਹਿੰਦੁਸਤਾਨ ਬਚਾਇਆ, ਉਹਨਾਂ ਨਾਲ ਤੁਸੀਂ ਇਹ ਕਰ ਰਹੇ ਹੋ। ਇੱਕ ਕਾਰਪੋਰੇਟ ਲੋਕਾਂ ਦਾ ਢਿੱਡ ਭਰਨ ਵਾਸਤੇ, ਜਿਹੜੇ ਕਿ ਹੁਣੇ ਬਹੁਤ ਅਮੀਰ ਨੇ, ਅਮੀਰ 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 ਹੋਈ ਜਾ ਰਹੇ ਨੇ, ਉੱਪਰ ਤੇ ਉੱਪਰ ਤੇ ਉੱਪਰ ਚੱਕੇ ਜਾ ਰਹੇ ਹੋ। ਉਹਨਾਂ ਲੋਕਾਂ ਨੂੰ ਤੁਸੀਂ ਹੋਰ ਉੱਪਰ ਚੱਕਣਾ ਚਾਹੁੰਦੇ ਹੋ, ਦੇਸ਼ ਨੂੰ ਕੰਗਾਲ ਕਰਕੇ, ਦੇਸ਼ ਦੇ ਲੋਕਾਂ ਨੂੰ ਕੰਗਾਲ ਕਰਕੇ, ਦੇਸ਼ ਦੇ ਕਿਸਾਨਾਂ ਨੂੰ ਕੰਗਾਲ ਕਰਕੇ, ਦੇਸ਼ ਦੇ ਮਜ਼ਦੂਰਾਂ ਨੂੰ ਕੰਗਾਲ ਕਰਕੇ, ਤੁਸੀਂ ਸਭ ਨੂੰ ਕੰਗਾਲ ਕਰਨ ਤੋਂ ਬਾਅਦ ਤੇ ਕਾਰਪੋਰੇਟ ਸਾਥੀਆਂ ਨੂੰ, ਅਡਾਨੀਆਂ ਅੰਬਾਨੀਆਂ ਨੂੰ ਤੁਸੀਂ ਉੱਪਰ ਚੱਕਣਾ ਚਾਹੁੰਦੇ ਹੋ। ਬਸ ਤੁਹਾਡਾ ਇਹੀ ਟੀਚਾ ਇੱਕ, ਭਾਰਤ ਨੂੰ ਕਿੱਦਾਂ ਗੁਲਾਮ ਬਣਾ ਕੇ ਰੱਖੀਏ ਆਪਣਾ ਗੁਲਾਮ ਬਣਾਉਣਾ ਭਾਰਤ ਨੂੰ। ਤੁਸੀਂ ਕੁਝ ਚੰਦ ਕੁ ਲੋਕ ਹੈਗੇ ਹੋ, ਤੁਸੀਂ ਚੰਦ ਕੁ ਗੁਜਰਾਤੀ ਹੋ, ਚੰਦ ਕੁ ਕੁਛ ਬਾਹਰ ਦੇ ਲੋਕਾਂ ਨੇ ਅਗਵਾਈ ਕਰਨ ਲੱਗੇ ਹੋਏ ਹੋ। ਚੰਦ ਕੁ ਲੋਕ ਜਿਹੜੇ ਹੈਗੇ ਆ, ਪਹਿਲਾਂ ਗੁਜਰਾਤ 'ਚ ਗੰਦ ਪਾਇਆ, ਫਿਰ ਭਾਰਤ 'ਚ ਗੰਦ ਪਾਉਣ ਲੱਗੇ ਹੋਏ ਹੋ। ਮਾਫ ਕਰਨਾ, ਮਾਫ ਕਰਨਾ, ਮੈਂ ਤੁਹਾਨੂੰ ਲਫ਼ਜ਼ ਜ਼ਿਆਦਾ ਕਹਿਤਾ। ਹੁਣ ਤੁਸੀਂ ਪੂਰੇ ਭਾਰਤ ਨੂੰ ਗੰਧਲਾ ਕਰਨ ਲੱਗੇ ਹੋਏ ਹੋ। ਕੱਲਾ ਇੱਕ ਜਗ੍ਹਾ ਵੇਚ ਦੋ, ਦੋ ਵੇਚ ਦੋ, ਸਾਰਾ ਭਾਰਤ ਹੀ ਵੇਚਣ ਦੇ ਲਾਤਾ। ਤੁਸੀਂ ਭਾਰਤ ਨੂੰ ਕਾਰਪੋਰੇਟ ਦੇ ਤਰੀਕੇ ਨਾਲ ਚਲਾ ਰਹੇ ਹੋ ਕਿ ਕਾਰਪੋਰੇਟ ਚੱਲੇਗਾ ਤੇ ਕੰਮ ਹੋਏਗਾ। ਨਾ ਕਰੋ ਇਦਾਂ। ਆਹ ਬਜ਼ੁਰਗ ਦੀ ਸਾਰ ਲੈ ਲਓ, ਆਹ ਬਜ਼ੁਰਗ Dallewal ਸਾਹਿਬ ਬੈਠੇ ਨੇ, ਉਹਦੀ ਸਾਰ ਲੈ ਲਓ। ਤੇ ਵੈਸੇ ਤਾਂ ਉਹਨਾਂ ਨੇ ਕੱਲ ਮੀਟਿੰਗ ਕੀਤੀ ਆ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਤੇ ਦੋਵੇਂ ਫੋਰਮਾਂ ਨੇ ਮੀਟਿੰਗ ਕੀਤੀ ਆ। 26 ਜਨਵਰੀ ਨੂੰ ਪੂਰੇ ਭਾਰਤ ਵਿੱਚ tractor march ਹੋਏਗਾ। 13, 14 ਜਨਵਰੀ ਲੋਹੜੀ ਵਾਲੇ ਦਿਨ ਜਿਹੜੀ ਨਵੀਂ ਖੇਤੀ ਨੀਤੀ ਆਈ ਆ, ਉਹ ਨਵੀਂ ਖੇਤੀ ਨੀਤੀ ਦੇ ਖਰੜੇ ਸਾੜੇ ਜਾਣਗੇ। ਤੇ ਰਾਣਾ ਗੁਰਜੀਤ ਨੇ, ਦਲਜੀਤ ਸਿੰਘ ਨੇ ਤਾਂ ਕਿਹਾ ਕਿ ਕੇਂਦਰ ਸਰਕਾਰ ਕਿਸਾਨੀ ਮੁੱਦੇ ਤੇ ਰਾਜਨੀਤੀ ਨਾ ਕਰੇ ਤੇ Punjab ਸਰਕਾਰ ਤੇ ਕੇਂਦਰ ਸਰਕਾਰ Punjab ਕਿਸਾਨੀ ਮੁੱਦੇ ਤੇ ਰਾਜਨੀਤੀ ਨਾ ਕਰੇ। ਰਾਜਨੀਤੀ ਕੌਣ ਕਰ ਰਿਹਾ? ਰਾਜਨੀਤੀ ਤਾਂ ਸਿੱਧੇ ਤੌਰ ਤੇ ਜੋ ਸਾਰੇ ਚੁੱਪ ਨੇ, ਤਾਂ ਸਾਰੇ ਚੁੱਪ ਹੋ ਗਏ। ਰਾਣਾ ਗੁਰਜੀਤ ਨੇ ਕਿਹਾ, ਕਹਿੰਦਾ ਨਵੀਂ ਖੇਤੀ ਨੀਤੀ ਦੇ ਖਰੜੇ ਵਿਰੁੱਧ ਇਕਜੁੱਟ ਹੋਣ ਸਿਆਸੀ ਧਿਰਾਂ, ਨਹੀਂ ਤਾਂ ਕੰਮ ਖਰਾਬ ਹੋ ਜਾਏਗਾ। ਤੇ ਰਾਣਾ ਗੁਰਜੀਤ ਨੇ ਗੱਲ ਆਖੀ ਆ ਕਿ ਭਾਈ ਇਹ ਖੇਤੀ ਕਾਨੂੰਨ ਲਾਗੂ ਕਰ ਰਹੇ ਨੇ, ਤਿੰਨ ਖੇਤੀ ਕਾਨੂੰਨ ਭੰਡਾਰੀਕਰਨ ਕਰਕੇ, ਮੰਡੀਕਰਨ ਕਰਕੇ,
ਜੀ।
ਵੈਸੇ ਨਾ ਕੱਲ ਮੰਡੀ 'ਚ ਗੇੜਾ ਲੱਗਿਆ ਮੇਰਾ ਧਰਮਿੰਦਰ ਜੀ, 2 ਰੁਪਏ ਕਿਲੋ ਆ ਗੋਭੀ। ਤੁਸੀਂ ਕਿੰਨੇ ਰੁਪਏ ਕਿਲੋ ਲੈਣੇ ਹੋ ਬਾਜ਼ਾਰ 'ਚੋਂ?
ਬਾਜ਼ਾਰ 'ਚੋਂ 20 ਰੁਪਏ।
20 ਰੁਪਏ। ਮੰਡੀ 'ਚ 2 ਰੁਪਏ ਕਿਲੋ ਆ ਗੋਭੀ, ਤੁਸੀਂ 20 ਰੁਪਏ ਲੈਂਦੇ ਹੋ। ਵਿੱਚ ਵਿਚਾਲੇ ਨਾ ਕਿਸਾਨ ਨੇ 4 ਮਹੀਨੇ ਫਸਲ ਪਾਲੀ ਆ, ਉਸ ਨੂੰ 2 ਰੁਪਏ ਕਿਲੋ ਦੇ ਹਿਸਾਬ ਨਾਲ ਮਿਲ ਰਹੇ ਨੇ। 2 ਰੁਪਏ ਕਿਲੋ ਵੀ ਕਿਸਾਨ ਨੂੰ ਨਹੀਂ ਮਿਲ ਰਹੇ, ਤੇ ਉਹ ਵੀ ਮਤਲਬ ਕਿ ਕਿਸਾਨ ਵੇਚ ਰਿਹਾ ਅੱਗੇ, ਉਹ ਆੜ੍ਹਤੀ ਕੁਛ ਆੜ੍ਹਤ ਲੈ ਲੈਂਦੇ ਆ, ਕਿੰਨੇ ਕੁ ਮਿਲਦੇ ਹੋਣਗੇ ਫਿਰ ਉਹਨੂੰ? ਕੁਛ ਆੜ੍ਹਤ ਲੈ ਲੇ।
ਅੱਛਾ, ਅਸੀਂ ਨਾ ਕਿਤੇ ਸਭ ਪਿੱਛੇ ਜੇ ਵਿਆਹ ਕਰਕੇ ਹਟੇ ਆ 2-4 ਦਿਨ ਪਹਿਲਾਂ, ਗਰੀਬ ਬੱਚਿਆਂ ਦੇ ਹਰ ਸਾਲ ਹੀ ਵਿਆਹ ਕਰਦਾ ਸਾਡਾ ਇੱਕ ਕਲੱਬ ਆ, ਤੇ ਉਹਦੇ ਵੱਲੋਂ ਅਸੀਂ ਜੋ ਹੁਣ ਤਿਆਰੀ 'ਚ ਲੱਗੇ ਹੋਏ ਸੀਗੇ, ਮਸ਼ਰੂਮ ਲੈਣ ਚਲ ਗਏ ਜੀ। ਮਸ਼ਰੂਮ ਜਿਹੜੀ ਬਿਲਕੁਲ ਚਿੱਟੀ ਸਾਫ਼ ਤਾਜ਼ੀ ਆਈ ਹੋਈ ਮੰਡੀ 'ਚ, ਰਾਤ 8 ਵਜੇ ਦਾ ਟਾਈਮ ਸੀਗਾ, ਉਹ 100 ਰੁਪਏ ਕਿਲੋ ਮਿਲੀ ਸਾਨੂੰ। 100 ਰੁਪਏ ਕਿਲੋ ਮਸ਼ਰੂਮ ਲੈ ਲਈ। ਤੇ ਜੇਕਰ ਤੁਸੀਂ ਕਿਤੇ ਜਾ ਕੇ ਮਤਲਬ ਆ ਉਹ ਸੀਖਾਂ ਦੇ ਵਿੱਚ ਟੰਗ ਕੇ ਨਾ, ਉਹ ਅੱਜ ਕੱਲ੍ਹ ਉਹਦੇ ਬਣਾ ਰਹੇ ਨੇ ਭੁੰਨ ਕੇ ਮਸ਼ਰੂਮ ਦੇ, ਉਹ 200 ਰੁਪਏ ਦੀ ਪਲੇਟ ਆ ਜੀ। ਉਹਦੇ ਵਿੱਚ 200 ਗ੍ਰਾਮ ਮਸ਼ਰੂਮ 200 ਦੀ ਤੇ ਕਿਲੋ ਜਿਹੜੀ ਆ ਉਹ 100 ਰੁਪਏ ਹੋਲਸੇਲ 'ਚ ਵਿਕ ਰਹੀ ਆ। ਦੇਖੋ, ਜੇ ਕਹਿੰਦੇ ਨਾ ਵੀ ਹੋਰ ਸਹਾਇਕ ਧੰਦੇ ਅਪਣਾ ਲਓ, ਕੋਈ ਹੋਰ ਰੋਜ਼ਗਾਰ ਲੱਭ ਲਓ, ਤਾਂ ਉਹ ਅਜਿਹੇ ਹਾਲਾਤ ਨੇ ਜੀ।
ਇਹ ਤੁਸੀਂ ਮਤਲਬ ਕਿ ਉਹ ਅਸਲ 'ਚ ਨਾ ਜਿਹੜਾ ਜੋ ਪ੍ਰਵਾਸੀ ਮਜ਼ਦੂਰ ਆ ਨਾ ਜੀ, ਪ੍ਰਵਾਸੀ ਬੰਦਾ ਆ ਗਿਆ ਨਾ ਜੀ, ਉਹਨਾਂ ਨੇ ਇੱਕ ਯੂਨੀਅਨ ਬਣਾ ਲਈ ਪਟਿਆਲੇ ਵਿੱਚ ਯੂਨੀਅਨ ਬਣੀ ਉਹਨਾਂ ਦੀ। ਪਟਿਆਲੇ ਵਿੱਚ ਬਾਕੀ ਵੀ ਯੂਨੀਅਨ ਬਣੀਆਂ ਹੋਣਗੀਆਂ। ਇਹਨਾਂ ਨੇ ਜਿਹੜੇ ਕਿ ਫਲ ਫਰੂਟ ਵੇਚਦੇ ਆ, ਇਹਨਾਂ ਨੇ ਯੂਨੀਅਨ ਬਣਾ ਲਈਆਂ। ਯੂਨੀਅਨ ਬਣਾ ਕੇ ਪੂਰੀ ਤਰ੍ਹਾਂ ਮੰਡੀ ਤੇ ਕਬਜ਼ਾ ਕਰ ਲਿਆ। ਹੁਣ ਪੂਰੀ ਤਰ੍ਹਾਂ ਜਿਹੜੀ ਕਿ ਰਿਟੇਲ ਦੀ ਮੰਡੀ ਤੇ ਪੂਰਾ ਕਬਜ਼ਾ ਪ੍ਰਵਾਸੀ ਮਜ਼ਦੂਰਾਂ ਦਾ ਹੈਗਾ, ਤੇ ਮਨ ਮਰਜ਼ੀ ਰੇਟ ਲਾਉਂਦੇ, ਆਪ ਹੀ ਤੈਅ ਕਰਦੇ ਰੇਟ ਵੀ ਆਪਾਂ ਨੇ ਇਹ ਰੇਟ ਇਸ ਰੇਟ ਲਾਉਣਾ, ਆਪਾਂ ਨੇ ਇਹ ਰੇਟ ਲਾਉਣੀ ਆ, ਤੇ ਉਸੇ ਰੇਟ ਸਾਰੇ ਦੇ ਦਿੰਦੇ ਨੇ। ਮਾੜਾ ਮੋਟਾ ਘੱਟ ਵੱਧ ਕਰਨ ਨਾ ਜੀ, ਅੱਗੇ ਵੀ ਜਾਓਗੇ ਥੋੜੇ ਇਸੇ ਰੇਟ ਆ, ਮਗਰ ਸਾਰਿਆਂ ਦਾ ਇੱਕੋ ਰੇਟ ਹੁੰਦਾ। ਕਮਾਲ ਦੀ ਗੱਲ, ਅੱਜ ਇਹ ਰੇਟ ਆ, ਪਤਾ ਨਹੀਂ ਕੌਣ ਕਹਿੰਦਾ ਇਹਨਾਂ ਨੂੰ, ਕੌਣ ਹਮਾਰੇ ਹੁਕਮ ਜਾਰੀ ਕਰਤਾ ਵੀ ਅੱਜ ਗੋਭੀ ਭਾਈ 20 ਰੁਪਏ ਕਿਲੋ ਮਿਲੇਗੀ ਤੁਹਾਨੂੰ, 2 ਰੁਪਏ ਕਿਲੋ ਮਿਲਣ ਵਾਲੀ ਗੋਭੀ। ਜਿਹੜੀ ਗਾਜਰ ਹੈ, ਗਾਜਰ 28 ਕਿਲੋ ਦਾ ਗੱਟਾ ਜਿਹੜਾ ਹੈਗਾ ਉਹ ਤੁਹਾਨੂੰ ਮਿਲ ਜਾਂਦਾ 90 ਰੁਪਏ ਦਾ ਉੱਥੇ। 90 ਤੋਂ 100 ਰੁਪਏ ਦਾ ਮਿਲ ਜਾਂਦਾ ਤੁਹਾਨੂੰ ਮੰਡੀ 'ਚ 28 ਕਿਲੋ ਦਾ। 3 ਰੁਪਏ ਕਿਲੋ ਵੈਸਾ ਰਿਹਾ ਸਾਰੇ 3 ਰੁਪਏ ਕਿਲੋ ਵਿਕੀ, ਤੇ ਮੰਡੀ 'ਚ ਤਾਂ ਬਾਜ਼ਾਰ 'ਚ ਕੀ ਰੇਟ ਆ? 20 ਰੁਪਏ ਕਿਲੋ, ਗਾਜਰ ਵੀ ਜ਼ਿਆਦਾ ਹੋਣੀ।
20 ਤੋਂ ਵੀ ਜ਼ਿਆਦਾ ਹੋ ਗਈ ਹੁਣ ਤਾਂ
ਗਾਜਰ ਬਹੁਤ ਇਹ ਆਪਣੀਆਂ ਮੌਸਮੀ ਸਬਜ਼ੀਆਂ ਨੇ, ਇਹ ਹਾਲਾਤ ਨੇ। ਤੇ ਦੂਜੇ ਪਾਸੇ ਇਹ ਗੱਲ ਆ ਵੀ ਸਾਡੀ ਹਾਲਾਤ ਇਹ ਨੇ, ਇਹ ਮੰਡੀਕਰਨ ਦੇ ਵਿੱਚ ਨਾ ਇਹ ਸਾਰਾ ਹੁਣ ਕਰਨਗੇ ਇਹ ਲੋਕ। ਹੁਣ ਇਹਨਾਂ ਨੂੰ ਲੱਗਿਆ ਵੀ ਹੁਣ ਆਪਾਂ ਇਹਦਾ ਉਹ ਕਰ ਲਈਏ, ਸਟੋਰੀਕਰਨ ਕਰ ਲਈਏ। ਸਟੋਰੀਕਰਨ ਕਰਕੇ ਕਰਨ ਤੋਂ ਬਾਅਦ ਬਾਅਦ 'ਚ ਫਿਰ ਕੱਢਣਗੇ, ਬਾਅਦ 'ਚ ਹੋਰ ਮਹਿੰਗਾ ਵੇਚਣਗੇ, ਹੋਰ ਮਹਿੰਗੀ ਵੇਚਣਗੇ ਸਬਜ਼ੀਆਂ ਨੂੰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।